ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਇਸ ਦੀਵਾਨ ਦੇ ਵਿੱਚ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਦੀ ਕੇਂਦਰੀ ਸਟੇਜ ਤੋਂ, ਜਿੱਥੇ ਕਿ ਦੂਰ ਦੁਰਾਡੇ ਤੱਕ ਵਿਸ਼ਵ ਪੱਧਰ ਤੇ ਇਸ ਸਟੇਜ ਨੂੰ ਧਿਆਨ 'ਚ ਰੱਖ ਕੇ ਸਿੱਖ ਸੋਵਰਨਟੀ ਦੀ ਗੱਲ, ਖਾਲਸਾਈ ਪ੍ਰਭੂ ਸੱਤਾ ਦੀ ਗੱਲ ਹੁੰਦੀ ਹੈ, ਉੱਥੇ ਆਪ ਜੀ ਮੌਜੂਦ ਹੋ। ਇਤਿਹਾਸ ਜੋ ਗੁਰਬਾਣੀ ਦੀ ਕਸਵੱਟੀ ਤੇ ਪੂਰਾ ਉਤਰਦਾ ਹੈ, ਉਹ ਸਾਡੇ ਵਾਸਤੇ ਸਦੀਵੀ ਪ੍ਰੇਰਨਾ ਸਰੋਤ ਹੈ। ਤੇ ਜਿਸ ਇਤਿਹਾਸ ਨੂੰ ਅਸੀਂ ਗੁਰਬਾਣੀ ਦੇ ਅਨੁਸਾਰ ਉਚਿਤ ਨਹੀਂ ਮੰਨਦੇ, ਉਸ ਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ ਹੈ। ਗੁਰੂ ਅਰਜਨ ਸਾਹਿਬ ਦੀ ਪੰਜਵੇਂ ਗੁਰੂ ਨਾਨਕ ਦੀ ਸ਼ਹਾਦਤ ਦੇ ਬਾਰੇ ਜਦੋਂ ਅਸੀਂ ਵਿਚਾਰ ਕਰਦੇ ਹਾਂ, ਤਾਂ ਸਭ ਤੋਂ ਵੱਡਾ ਸਾਡਾ ਜਿਹੜਾ ਆਧਾਰ ਹੈ ਉਹ ਗੁਰੂ ਗ੍ਰੰਥ ਸਾਹਿਬ ਹੈ। ਸੰਨ ਸੋਲਾਂ ਸੌ ਚਾਰ ਪਹਿਲਾ ਪ੍ਰਕਾਸ਼ ਦਰਬਾਰ ਸਾਹਿਬ ਦੀ ਸਿਰਜਣਾ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਦਾ, ਜਿੱਥੇ ਸ਼ੋਭਾਇਮਾਨ ਹੋਏ, ਸੁਸ਼ੋਭਿਤ ਹੋਏ। ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਥਾਪੇ ਗਏ ਤੇ ਪੰਚਮ ਪਾਤਸ਼ਾਹ ਨੇ ਆਪ ਜੀ ਨੂੰ ਫਰਮਾਉਂਦਿਆਂ ਕਿਹਾ ਕਿ ਆਪ ਜੀ ਗੁਰਵਾਕ ਲਓ। ਪ੍ਰਕਾਸ਼ ਕਰਨ ਦੇ ਸਬੰਧ ਦੇ ਵਿੱਚ ਪੋਥੀ ਸਾਹਿਬ ਨੂੰ ਜਦੋਂ ਗੁਰੂ ਸਾਹਿਬ ਨੇ ਇਹ ਆਦੇਸ਼ ਦਿੱਤਾ ਕਿ ਉੱਚੇ ਥਾਂ ਤੇ ਪ੍ਰਕਾਸ਼ ਕਰੋ, ਤਾਂ ਇਹ ਸਵਾਲ ਕੀਤਾ ਗਿਆ, ਇਹ ਤਾਂ ਆਪ ਜੀ ਦੀ ਰਚਨਾ ਹੈ, ਆਪ ਸ਼ੋਭਾਇਮਾਨ ਹੋ, ਸਾਖਸ਼ਾਤ ਗੁਰੂ ਹੋ। ਤੇ ਪੰਚਮ ਪਾਤਸ਼ਾਹ ਨੇ ਉਸ ਵੇਲੇ ਜੋ ਫਰਮਾਨ ਕੀਤਾ ਉਹ ਸਾਡੇ ਲਈ ਬਹੁਤ ਵੱਡੀ ਪ੍ਰੇਰਨਾ ਹੈ। ਤੇ ਅਸੀਂ ਮਲਕ ਦੇਣੇ ਉਹ ਗੱਲ ਕਹਿ ਕੇ ਅਗਾਂਹ ਤੁਰ ਜਾਂਦੇ ਹਾਂ, ਉੱਥੇ ਖੜਦੇ ਨਹੀਂ। ਪੰਚਮ ਪਾਤਸ਼ਾਹ ਨੇ ਪੋਥੀ ਸਾਹਿਬ ਨੂੰ ਉੱਚੇ ਥਾਂ ਤੇ ਤੇ ਖੁਦ ਨੂੰ ਨੀਵੇਂ ਥਾਂ ਤੇ ਬਿਰਾਜਮਾਨ ਕੀਤਾ ਤੇ ਫਰਮਾਇਆ, ਪੋਥੀ ਪਰਮੇਸ਼ਰ ਕਾ ਥਾਨ।
ਇਸ ਪਾਵਨ ਬਚਨ ਨੂੰ ਵਾਰ-ਵਾਰ ਵਾਰ-ਵਾਰ ਆਪਣੇ ਹਿਰਦੇ 'ਚ ਅਸੀਂ ਦੁਹਰਾਈਏ ਤਾਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਇਤਿਹਾਸ ਵੀ ਪ੍ਰਤੱਖ ਹੋ ਜਾਏਗਾ, ਸ਼ਹਾਦਤ ਦੇ ਕਾਰਨ ਵੀ ਪਤਾ ਲੱਗ ਜਾਣਗੇ, ਗੁਰੂ ਗ੍ਰੰਥ ਸਾਹਿਬ ਦੇ ਮਹਾਨਤਾ ਦੇ ਬਾਰੇ ਵੀ ਪਤਾ ਲੱਗ ਜਾਏਗਾ ਤੇ ਭਵਿੱਖ ਵਿੱਚ ਸਾਡੀ ਜਿਹੜੀ ਮਾਰਗਦਰਸ਼ਨ ਦੀ ਨੀਤੀ ਹੋਏਗੀ ਜਾਂ ਜਿੱਥੇ ਅਸੀਂ ਤਿੜਕੇ ਹੋਏ ਹਾਂ ਸਾਨੂੰ ਸਹੀ ਰਸਤੇ ਤੇ ਕਿਵੇਂ ਆ ਸਕਦੇ ਹਾਂ, ਉਸ ਦਾ ਮੂਲ ਆਧਾਰ ਵੀ ਮਿਲ ਜਾਏਗਾ। ਅਫਸੋਸ ਇਹ ਹੈ ਕਿ ਅਸੀਂ ਹਜ਼ਾਰਾਂ ਵਾਰ ਇਹ ਬਚਨ ਪੜ੍ਹੇ ਨੇ, ਪੋਥੀ ਪਰਮੇਸ਼ਰ ਕਾ ਥਾਨ, ਪਰ ਇਸ ਨੂੰ ਵਿਚਾਰਿਆ ਨਹੀਂ ਹੈ। ਪੰਚਮ ਪਾਤਸ਼ਾਹ ਖੁਦ ਮੌਜੂਦਗੀ ਦੇ ਵਿੱਚ ਕਹਿੰਦੇ ਨੇ ਕਿ ਪੋਥੀ ਸਾਹਿਬ ਪਰਮੇਸ਼ਰ ਹੈ। ਪਰਮੇਸ਼ਰ ਭਾਵ ਆਪ ਪਰਮਾਤਮਾ ਹੈ, ਆਪ ਰੱਬ ਹੈ। ਗੁਰੂ ਗੋਬਿੰਦ ਸਿੰਘ ਜੀ ਹਜ਼ੂਰ ਸਾਹਿਬ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕਰਦੇ ਹੋਏ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਕਹਿੰਦੇ ਨੇ ਕਿ ਸਾਡੇ ਗੁਰੂ ਨੇ। ਅਸੀਂ ਦੋਹਰਾ ਦੇ ਵਿੱਚ ਪੜ੍ਹਦੇ ਹਾਂ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਨੇ। ਗੁਰਬਾਣੀ ਦਾ ਇੱਕ ਹੋਰ ਪ੍ਰਮਾਣ, ਗੁਰ ਪਰਮੇਸ਼ਰ ਇੱਕੋ ਜਾਣ। ਇਹਦਾ ਕੀ ਭਾਵ ਹੈ? ਕਿ ਆਪ ਹੀ ਗੁਰੂ ਪਰਮੇਸ਼ਰ ਹੈ, ਸਿੱਖ ਦੇ ਲਈ ਕੋਈ ਹੋਰ ਪਰਮੇਸ਼ਰ ਨਹੀਂ ਹੈ। ਪੋਥੀ ਪਰਮੇਸ਼ਰ ਕਾ ਥਾਨ, ਗੁਰ ਪਰਮੇਸ਼ਰ ਇੱਕੋ ਜਾਣ। ਇਹ ਦੋ ਵੱਖ-ਵੱਖ ਜਿਹੜੀਆਂ ਗੁਰਬਾਣੀ ਦੀਆਂ ਪਾਵਨ ਤੁਕਾਂ ਨੇ ਨਾ, ਅੱਜ ਤੋਂ ਅਸੀਂ ਇੱਕ ਮਨ ਦੇ ਵਿੱਚ ਸਪਸ਼ਟ ਕਰ ਲਈਏ ਕਿ ਸਿੱਖ ਦਾ ਗੁਰੂ ਵੀ ਗੁਰੂ ਗ੍ਰੰਥ ਸਾਹਿਬ ਹੈ, ਸਿੱਖ ਦਾ ਰੱਬ ਵੀ ਗੁਰੂ ਗ੍ਰੰਥ ਸਾਹਿਬ ਹੈ। ਆਮ ਕਰਕੇ ਕਿਹਾ ਜਾਂਦਾ ਨਾ ਕਿ ਗੁਰੂ ਰੱਬ ਨੂੰ ਮਿਲਾਉਣ ਦਾ ਇੱਕ ਜ਼ਰੀਆ ਹੁੰਦਾ ਹੈ, ਉਹ ਮਿਲਾਉਂਦਾ, ਮਿਲਾਪ ਕਰਾਉਂਦਾ, ਸਾਰਾ ਸਫ਼ਰ ਹੈ। ਤੇ ਸਾਨੂੰ ਸਤਿਗੁਰੂ ਗੁਰੂ ਅਰਜਨ ਸਾਹਿਬ ਨੇ ਇਹੀ ਫਰਮਾਨ ਕਰ ਦਿੱਤਾ ਆਪ ਆਪਣੇ ਸਮੇਂ ਦੇ ਵਿੱਚ ਕਿ ਪੋਥੀ ਪਰਮੇਸ਼ਰ ਕਾ ਥਾਨ, ਤੇਰੇ ਲਈ ਸਿੱਖਾ ਕੋਈ ਰੱਬ ਹੋਰ ਲੱਭਣ ਦੀ ਲੋੜ ਨਹੀਂ, ਤੂੰ ਰੱਬ ਲੱਭਣਾ ਤਾਂ ਪਰਮੇਸ਼ਰ ਤੇਰਾ ਰੱਬ ਇਹੀ ਹੈ ਗੁਰੂ ਗ੍ਰੰਥ ਸਾਹਿਬ। ਇਮਾਨਦਾਰੀ ਨਾਲ ਮੈਂ ਤਾਂ ਕਹਿ ਸਕਦਾ, ਆਪ ਜੀ ਆਪਣੇ ਅੰਤਸ਼ਕਰਨ 'ਚ ਦੇਖੋ ਕਿ ਅੱਜ ਤੱਕ ਅਸੀਂ ਸੱਚਮੁੱਚ ਸਾਖਸ਼ਾਤ ਰੱਬ ਦੇ ਦਰਸ਼ਨ ਕਰਦੇ ਹਾਂ, ਕਦੇ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰ੍ਹਾਂ ਵਿਚਾਰਿਆ? ਕਿਤੇ ਨਾ ਕਿਤੇ ਕਮੀ ਹੈ।
ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਗੁਰੂ ਗ੍ਰੰਥ ਸਾਹਿਬ, ਇਹਨੂੰ ਆਪਸ ਵਿੱਚ ਜੇਕਰ ਤੁਸੀਂ ਸਮੁੱਚੇ ਦੇ ਤੌਰ ਤੇ ਵਿਚਾਰੋ ਤਾਂ ਅਨੇਕਾਂ ਇਤਿਹਾਸਕ ਪ੍ਰਮਾਣ ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਮਿਲਣਗੇ, ਜਿੱਥੋਂ ਅਸੀਂ ਸਪਸ਼ਟ ਹੋ ਸਕਦੇ ਹਾਂ, ਸਾਨੂੰ ਪਤਾ ਲੱਗ ਸਕਦਾ ਹੈ। ਪੂਰੇ ਇਕਾਗਰਚਿੱਤ ਹੋ ਕੇ ਦੋ ਤਿੰਨ ਨੁਕਤੇ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਤੇ ਸ਼ਹਾਦਤ ਦੇ ਪ੍ਰਸੰਗ ਨੂੰ ਵਿਚਾਰਨ ਲਈ ਸੋਚੀਏ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਕੁਝ ਹੈ, ਜੇਕਰ ਪਰਮੇਸ਼ਰ ਹੈ ਸਾਡਾ ਤੇ ਉੱਥੇ ਪਰਮੇਸ਼ਰ ਇਹੀ ਫਰਮਾਨ ਕਰਦਾ ਕਿ ਸਭੇ ਘਟ ਰਾਮ ਬੋਲੇ ਫਰੀਦਾ ਖਾਲਕ ਖਲਕ ਮੈਂ। ਸਾਰਾ ਜਿਹੜਾ ਹੈ ਉਹਦਾ ਹੀ ਪਸਾਰਾ ਹੈ, ਪਰ ਪਸਾਰੇ ਨੂੰ ਪ੍ਰਤੱਖ ਰੂਪ ਦੇ ਵਿੱਚ ਆਹ ਬਾਣੀ ਜਿਹੜੀ ਹੈ ਇਹ ਰੱਬ ਹੈ, ਇਹ ਬਾਣੀ ਦੇ ਰੂਪ ਦੇ ਵਿੱਚ ਹੈ। ਜਦੋਂ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਦਰਸ਼ਨ ਤੇ ਉਹਨਾਂ ਦੇ ਸਫ਼ਰ ਬਾਰੇ ਅਸੀਂ ਇੱਕ ਝਾਤ ਮਾਰਦੇ ਹਾਂ ਨਾ, ਤਾਂ ਸੰਖੇਪ ਸਮੇਂ ਦੇ ਵਿੱਚ ਮੈਂ ਕੁਝ ਨੁਕਤੇ ਜਿਹੜੇ ਆ ਉਹ ਆਪ ਜੀ ਨਾਲ ਸਾਂਝੇ ਕਰਾਂਗਾ। ਪਹਿਲੀ ਗੱਲ ਤਾਂ ਇਹ ਹੈ ਕਿ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ, ਤੀਜੇ ਗੁਰੂ ਨਾਨਕ ਜਦੋਂ ਬਖਸ਼ਿਸ਼ ਕਰਦੇ ਨੇ ਬਾਲ ਉਮਰ ਦੇ ਵਿੱਚ ਗੁਰੂ ਅਰਜਨ ਸਾਹਿਬ ਨੇ, ਤਾਂ ਉਹਨਾਂ ਦੀ ਸ਼ਖਸੀਅਤ ਨੂੰ ਦੇਖ ਕੇ ਕਹਿੰਦੇ ਨੇ ਕਿ ਦੋਹਿਤਾ ਬਾਣੀ ਕਾ ਬੋਹਿਤਾ। ਇਹ ਸਾਡੇ ਲੋਕ ਭਾਸ਼ਾ ਦੇ ਵਿੱਚ ਪ੍ਰਚਲਿਤ ਹੈ। ਕੁਝ ਸ਼ਬਦ ਸਾਡੀ ਜਿਹੜੀ ਹੈ ਮਾਨਸਿਕਤਾ ਦੇ ਵਿੱਚ ਪੂਰੀ ਤਰ੍ਹਾਂ ਰਚ ਮਿਚ ਜਾਂਦੇ ਨੇ। ਦੋਹਿਤਾ ਬਾਣੀ ਦਾ ਜਹਾਜ਼ ਹੈ, ਮਤਲਬ ਇਹ ਬਾਣੀ ਦੇ ਪਰਥਾਏ ਹੀ ਅਗਾਂਹ ਆਪਣੀ ਜੀਵਨ ਜਿਹੜੀ ਹੈ ਨੀਤੀ ਉਸ ਨੂੰ ਉਸਾਰਨਗੇ। ਗੁਰੂ ਰਾਮਦਾਸ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ, ਤਿੰਨਾਂ ਭਰਾਵਾਂ ਤੋਂ ਸਭ ਤੋਂ ਛੋਟੇ, ਪਰ ਜੋ ਉਹਨਾਂ ਦੀ ਬਿਰਤੀ ਸੁਰਤੀ ਜੀਵਨ ਹੈ ਉਸ ਵਿਸਥਾਰ 'ਚ ਮੈਂ ਨਹੀਂ ਜਾਵਾਂਗਾ। ਗੁਜ਼ਾਰਿਸ਼ ਇਹ ਹੈ ਕਿ ਜਿਵੇਂ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੀ ਵੀ ਲਾਇਬ੍ਰੇਰੀ ਹੈ, ਅਸੀਂ ਖੁਦ ਵੀ ਕਿਤਾਬਾਂ ਪੜ੍ਹੀਏ। ਜਿਸ ਤਰ੍ਹਾਂ ਡਾਕਟਰ ਸਾਹਿਬ ਸਿੰਘ ਹੋਰਾਂ ਦੀ ਇਹ ਕਿਤਾਬ ਕੁਝ ਇੱਕ ਸੰਖੇਪ 'ਚ ਇਹਦੇ ਵਿੱਚ ਵੀ ਹੈ, ਪਰ ਹੋਰ ਅਨੇਕਾਂ ਪੁਸਤਕਾਂ ਨੇ, ਗੁਰ ਇਤਿਹਾਸ ਪਾਤਸ਼ਾਹੀ ਪੰਜਵੀਂ ਜਿਹੜਾ ਹੈ ਜਾਂ ਉਸ ਤੋਂ ਇਲਾਵਾ ਕੁਛ ਨਾ ਕੁਛ ਸਾਨੂੰ ਪਤਾ ਲੱਗੇਗਾ, ਬਾਣੀ ਦਾ ਪਤਾ ਲੱਗੇਗਾ ਕਿ ਗੁਰੂ ਸਾਹਿਬ ਦੀ ਕਿੰਨੀ ਬਾਣੀ ਹੈ। ਜੀਵਨ ਦੇ ਵਿੱਚ ਹੋਰ ਜਿਹੜੇ ਪਹਿਲੂ ਨੇ ਜਿਹੜੇ ਕਿ ਇੱਕ ਨੁਕਤੇ ਦੇ ਤੌਰ ਤੇ ਸੰਖੇਪ 'ਚ ਜੇ ਸਾਂਝੇ ਕਰੀਏ ਤਾਂ ਸਾਨੂੰ ਆਈਡੀਆ ਇਸ ਗੱਲ ਦਾ ਹੋ ਜਾਂਦਾ ਕਿ ਸਾਨੂੰ ਇਸ ਪ੍ਰਮਾਣ ਦੇ ਵਾਸਤੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਜਿੰਨੀ ਹੈ ਉਹਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਦੇ ਸਾਰੇ ਵੇਰਵੇ ਵਿਸਥਾਰ 'ਚ ਨੇ, ਬਹੁਤ ਵਿਸਥਾਰ 'ਚ ਦਿੱਤਾ ਹੋਇਆ। ਅਸ਼ਟਪਦੀਆਂ ਕਿੰਨੀਆਂ, ਸ਼ਲੋਕ, ਗਾਥਾ, ਫੁਨਹੇ, ਚੌਪਲੇ, ਸਵਈਏ, ਸ਼ਬਦ ਤੇਰਾਂ ਸੌ ਪੰਤਾਲੀ, ਅਸ਼ਟਪਦੀਆਂ ਬਾਹਠ, ਛੰਦ ਬਾਹਠ। ਹੋਰ ਡਾਕਟਰ ਸਾਹਿਬ ਸਿੰਘ ਹੋਰਾਂ ਨੇ, ਅਨੇਕਾਂ ਹੋਰਾਂ ਵਿਦਵਾਨਾਂ ਨੇ ਵੀ ਲਿਖਿਆ, ਪਰ ਬਹੁਤ ਵਧੀਆ ਲਿਖਿਆ। ਹੁਣ ਇਹ ਕਿ ਜਦੋਂ ਗੁਰੂ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਉਹਨਾਂ ਕਾਰਜਾਂ ਦੇ ਵਿੱਚੋਂ ਜਿਹੜੇ ਕਾਰਜ ਗੁਰੂ ਸਾਹਿਬ ਨੇ ਕੀਤੇ, ਦਰਬਾਰ ਸਾਹਿਬ ਦੀ ਸਿਰਜਣਾ ਕੀਤੀ।
ਦਰਬਾਰ ਸਾਹਿਬ ਕੇਵਲ ਤੇ ਕੇਵਲ ਇੱਕ ਗੁਰਦੁਆਰਾ ਨਹੀਂ ਹੈ, ਦਰਬਾਰ ਸਾਹਿਬ ਇੱਕ ਉਹ ਸਪਿਰਿਟ ਹੈ ਸਿੱਖੀ ਦੀ, ਜਿਸ ਦੀ ਅਸੀਂ ਕਹਿ ਸਕਦੇ ਹਾਂ ਕਿ ਆਧਾਰਸ਼ਿਲਾ ਗੁਰੂ ਅਰਜਨ ਸਾਹਿਬ ਨੇ ਇਸੇ ਬੇਸ ਤੇ ਰੱਖੀ ਕਿ ਜਿਹੜੀ ਸਿੱਖੀ ਦੀ ਜੋ ਮੌਜੂਦਾ ਸਮੇਂ ਜਾਂ ਭਵਿੱਖ ਦੇ ਵਿੱਚ ਜੋ ਸੰਵਿਧਾਨਕ ਨੀਤੀ ਬਣਨੀ ਹੈ, ਉਸ ਦਾ ਕੇਂਦਰ ਦਰਬਾਰ ਸਾਹਿਬ ਹੈ। ਪਹਿਲਾ ਪ੍ਰਕਾਸ਼ ਪੋਥੀ ਸਾਹਿਬ ਦਾ ਦਰਬਾਰ ਸਾਹਿਬ ਵਿਖੇ ਹੋਣਾ, ਇਹ ਉਸ ਦਾ ਪ੍ਰਮਾਣ ਹੈ। ਦਰਬਾਰ ਸਾਹਿਬ ਦੀ ਸਥਾਪਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ, ਦੇਖੋ ਪੰਦਰਾਂ ਸੌ ਅਠਾਸੀ ਦਾ ਸਮਾਂ ਦਰਬਾਰ ਸਾਹਿਬ ਦੀ ਸਥਾਪਨਾ ਦਾ, ਪੰਦਰਾਂ ਸੌ ਪਚਾਨਵੇਂ ਲਾਹੌਰ ਦੇ ਵਿੱਚ ਅਕਾਲ ਪਿਆ, ਬਿਮਾਰੀ ਫੈਲੀ, ਗੁਰੂ ਸਾਹਿਬ ਨੇ ਖੂਹ ਪਟਵਾਏ, ਗੁਰੂ ਸਾਹਿਬ ਨੇ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਜਾ ਕੇ ਜੋ ਸੇਵਾ ਕੀਤੀ ਉਹ ਬੇਮਿਸਾਲ ਸੀ। ਤੇ ਗੁਰੂ ਅਰਜਨ ਸਾਹਿਬ ਦੇ ਨਾਲ ਬਾਲ ਗੁਰੂ ਹਰਗੋਬਿੰਦ ਸਾਹਿਬ ਛੋਟੀ ਉਮਰ ਦੇ ਵਿੱਚ ਸਨ, ਉਹ ਨਾਲ ਹੁੰਦੇ ਸਨ। ਤੇ ਗੁਰੂ ਸਾਹਿਬ ਦਾ ਉਹ ਸਾਰਾ ਜਿਹੜਾ ਪ੍ਰਭਾਵ ਹੈ, ਰਾਜਸੀ ਸੱਤਾ ਅਕਬਰ ਵੀ ਦੇਖ ਰਿਹਾ ਸੀ ਤੇ ਸਾਰੇ ਲੋਕ ਦੇਖ ਰਹੇ ਸਨ। ਇਸੇ ਕਾਰਨ ਹੀ ਸਿੱਖੀ ਵੱਧ ਫੁੱਲ ਰਹੀ ਸੀ। ਮੁਸਲਮਾਨ ਇਸਲਾਮ ਦੇ ਵਿੱਚੋਂ, ਹਿੰਦੂ ਮਤ ਦੇ ਵਿੱਚੋਂ, ਦਲਿਤ ਲੋਕ ਜਾਂ ਵੱਖ-ਵੱਖ ਜਿਹੜੇ ਆ ਸਿੱਖੀ ਦੇ ਵਿੱਚ ਫੈਲ ਰਹੇ ਸੀ। ਹੁਣ ਉਸ ਸਮੇਂ ਦੀ ਰਾਜ ਸੱਤਾ ਜਿਹੜੀ ਸੀ ਅਕਬਰ ਦੇ ਕੋਲ ਜਦੋਂ ਸੀ, ਜਿਹਨੇ ਦੀਨੇ ਇਲਾਹੀ ਚਲਾ ਕੇ ਇਹ ਕਿਹਾ ਕਿ ਹਿੰਦੁਸਤਾਨ ਦੀ ਧਰਤੀ ਤੇ ਮੈਂ ਤਲਵਾਰ ਨਾਲ ਇਸਲਾਮ ਨਹੀਂ ਫੈਲਾ ਸਕਦਾ, ਕੋਈ ਨਾ ਕੋਈ ਨੁਕਤਾ ਇਹੋ ਜਿਹਾ ਕਰਾਂ ਜਿਹੜਾ ਲਿਬਰਲ ਅਪਰੋਚ ਰੱਖਾਂ, ਉਸਨੇ ਇਹ ਕੀਤਾ। ਤੇ ਇੱਕ ਉਹਨਾਂ ਦੇ ਵਿੱਚ ਇਹਨਾਂ ਦੇ ਨੁਕਤੇ ਇਹ ਵੀ ਸੀ ਕਿ ਰਾਜਪੂਤਾਂ ਨੇ ਘਰਾਂ ਤੋਂ ਉਹਨਾਂ ਦੀਆਂ ਧੀਆਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਬੱਚੀਆਂ ਉਹ ਆਪਣੇ ਡੋਲੇ ਮੁਗਲਾਂ ਨੂੰ ਦਿੰਦੇ ਸੀ। ਇਹ ਇਤਿਹਾਸਿਕ ਤੌਰ ਤੇ ਜਿੰਨੀਆਂ ਮਰਜ਼ੀ ਮਿਸਾਲਾਂ ਦੇ ਲਓ। ਈਵਨ ਜਹਾਂਗੀਰ, ਜਹਾਂਗੀਰ ਦੀ ਮਾਂ ਰਾਜਪੂਤ ਹਿੰਦੂ ਸੀ, ਹਰਖਾ ਬਾਈ ਉਸ ਦਾ ਨਾਂ ਸੀ ਜਹਾਂਗੀਰ ਦੀ ਮਾਤਾ ਦਾ। ਤੇ ਉਹ ਹਿੰਦੂ ਮਤ ਨੂੰ, ਹਾਲਾਂਕਿ ਬਾਅਦ ਚ ਉਹਦਾ ਮਰੀਅਮ ਨਾਂ ਜਿਹੜਾ ਅਕਬਰ ਨੇ ਹੋਰ ਵੀ ਨਾਂ ਦਿੱਤਾ, ਉਹਨੂੰ ਰੁਤਬਾ ਦਿੱਤਾ, ਜੋ ਮਰਜ਼ੀ, ਪਰ ਉਹ ਪ੍ਰੈਕਟਿਸ ਉਸੇ ਤਰ੍ਹਾਂ ਹੀ ਕਰਦੀ ਸੀ। ਜਹਾਂਗੀਰ ਦੀ ਮਾਂ, ਸਲੀਮ ਦੀ ਮਾਂ, ਜਹਾਂਗੀਰ, ਇਹ ਵੀ ਉਪਾਧੀ ਹੈ। ਔਰੰਗਜ਼ੇਬ ਨੂੰ ਆਲਮਗੀਰ ਉਹਨਾਂ ਨੇ ਜੋ ਆਪਣਾ ਜਿਸ ਹਿਸਾਬ ਦਾ ਰੱਖਿਆ। ਪਰ ਮਤਲਬ ਇਹ ਕਿ ਰਾਜਪੂਤਾਂ ਨੂੰ ਜੋੜਨ ਲਈ, ਹਿੰਦੂਆਂ ਨੂੰ ਆਪਣੇ ਨਾਲ ਜੋੜਨ ਲਈ, ਸੱਤਾ ਤੇ ਕਾਬਜ਼ ਹੋਣ ਲਈ ਇਹ ਦਲੀਲ ਜਿਹੜੀ ਸੀ। ਪਰ ਜਦੋਂ ਖੁਸਰੋ ਉਸ ਦਾ ਪੋਤਰਾ ਉਸ ਸੂਫੀਆਨਾ ਸੋਚ ਦਾ ਧਾਰਨੀ ਇਸ ਪਾਸੇ ਵੱਲ ਆ ਰਿਹਾ ਸੀ, ਤਾਂ ਉਸ ਸਮੇਂ ਸਲੀਮ ਜੋ ਕਿ ਜਹਾਂਗੀਰ ਸੀ, ਅਕਬਰ ਦਾ ਪੁੱਤਰ, ਇਸ ਗੱਲ ਤੇ ਉੱਪਰ ਬਿਲਕੁਲ ਹੀ ਸਹਿਮਤ ਨਹੀਂ ਸੀ।
ਉਹ ਕੀ ਚਾਹੁੰਦਾ ਸੀ? ਨਕਸ਼ਬੰਦੀ, ਅਹਿਮਦ ਸਰਹੰਦੀ ਵਰਗੇ ਜਿਹੜੇ ਉਸ ਵੇਲੇ ਇਹਨਾਂ ਸੰਪਰਦਾਵਾਂ ਦੇ ਆਗੂ ਸਨ, ਉਹਨਾਂ ਦੇ ਬਾਰੇ ਤੁਸੀਂ ਦਬਸਤਾਨ ਮਜ਼ਾਹਿਬ ਪੜ੍ਹੋ ਜਾਂ ਤੁਜ਼ਕੇ ਜਹਾਂਗੀਰੀ ਪੜ੍ਹੋ, ਕਈ ਹੋਰ ਕਿਤਾਬਾਂ ਨੇ ਜਿਨ੍ਹਾਂ ਦੇ ਬਹੁਤ ਵੱਡੇ ਵੇਰਵੇ ਹਵਾਲੇ ਦਿੱਤੇ ਜਾ ਸਕਦੇ ਨੇ, ਪਰ ਮੈਂ ਟੂਕ ਮਾਤਰ ਉਹਨਾਂ ਦੇ ਵਿੱਚੋਂ ਦੱਸ ਰਿਹਾ। ਈਵਨ ਉਸ ਵੇਲੇ ਪੁਰਤਗਾਲੀ ਜਿਹੜੇ ਸਨ ਗੋਰੇ, ਉਹ ਵੀ ਭਾਰਤ ਦੇ ਵਿੱਚ ਦਾਖਲ ਹੋ ਰਹੇ ਸਨ ਤੇ ਉਸ ਵੇਲੇ ਉਹ ਅਕਬਰ ਦੇ ਨਾਲ, ਕਿਉਂਕਿ ਦਿੱਲੀ ਦਾ ਬਾਦਸ਼ਾਹ ਸੀ, ਸਮਝੌਤਾ ਕਰਕੇ ਆਪਣਾ ਵਪਾਰ ਵਧਾ ਰਹੇ ਸਨ। ਉਹਨਾਂ ਦੇ ਹਵਾਲਿਆਂ ਦੇ ਵਿੱਚ ਵੀ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਸਭ ਤੋਂ ਪਹਿਲਾਂ ਜਿਹੜੇ ਵੇਰਵੇ ਮਿਲਦੇ ਨੇ ਤੁਜ਼ਕੇ ਜਹਾਂਗੀਰੀ ਤੇ ਨਾਲ ਉਹਨਾਂ ਦੇ ਹਵਾਲਿਆਂ ਦੇ ਵਿੱਚੋਂ ਜਿਨ੍ਹਾਂ 'ਚ ਫਾਦਰ ਜ਼ੁਬੀਅਰ ਹੈ ਜਿਹੜਾ, ਉਸ ਦੀ ਲਿਖਤ ਮਿਲਦੀ ਹੈ। ਉਹ ਲਿਖਤ ਅੱਜ ਵੀ ਹੈ, ਕੁਝ ਸਾਲਾਂ ਦੇ ਬਾਅਦ ਸ਼ਹਾਦਤ ਜੋ ਘਟਨਾਕ੍ਰਮ ਹੈ। ਬਿਰਤਾਂਤ ਇੱਥੇ ਵਿਚਾਰਨਾ ਪੈਣਾ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਉਸ ਵੇਲੇ ਦੇ ਨਕਸ਼ਬੰਦੀ ਫਿਰਕੇ ਦੇ ਅਹਿਮਦ ਸਰਹੰਦੀ ਵੱਲੋਂ ਜਹਾਂਗੀਰ ਨੂੰ ਤਖਤ ਤੇ ਬਿਠਾਉਣ ਦੀ ਲਾਲਸਾ ਤੇ ਤਲਵਾਰ ਦੇ ਨਾਲ ਧਰਮ ਨੂੰ, ਆਪਣੇ ਮਜ਼ਹਬ ਨੂੰ ਫੈਲਾਉਣ ਦੀ ਇੱਛਾ, ਸਥਾਪਤੀ ਦੇ ਖਿਲਾਫ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਜਿਹੜੇ ਕਿ ਭਗਤੀ ਲਹਿਰ ਦੇ ਵਿੱਚ ਕਦੇ ਨਜ਼ਰ ਨਹੀਂ ਸੀ ਆਏ, ਉਹ ਪਹਿਲੀ ਵਾਰ ਨਜ਼ਰ ਆਏ ਸਨ ਗੁਰਮਤਿ ਦੇ ਵਿੱਚ, ਜਿੱਥੇ ਇਹ ਸ਼ਬਦ ਨੇ ਕਿ ਤਖਤ ਰਾਜਾ ਸੋ ਬਹਿ ਜੋ ਤਖਤੇ ਲਾਇਕ ਹੋਈ। ਵਰਨਾ ਕੀ ਹੁੰਦਾ ਸੀ? ਵਰਨਾ ਕੇਵਲ ਤੇ ਕੇਵਲ ਬੰਦਗੀ ਤੱਕ ਹੀ ਮਹਿਦੂਦ ਰੱਖਿਆ ਜਾਂਦਾ ਸੀ। ਭਗਤੀ ਭਾਵ ਭਗਤੀ ਲਹਿਰ, ਸੂਫੀ ਮਤ ਸੂਫੀ ਲਹਿਰ, ਪਰ ਗੁਰਮਤਿ ਇਸ ਪਾਸਿਓਂ ਨਹੀਂ, ਬਹੁ ਪੱਖੀ ਤੇ ਬਹੁ ਪਸਾਰੀ ਕਿਵੇਂ ਹੈ? ਕਿਉਂਕਿ ਗੁਰਮਤਿ ਦੇ ਵਿੱਚ ਇਹ ਫਰਮਾਨ ਸੀ ਪਹਿਲੇ ਗੁਰੂ ਗੁਰੂ ਨਾਨਕ ਸਾਹਿਬ ਤੋਂ ਹੀ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ। ਇੱਥੋਂ ਤੱਕ ਸਮੇਂ ਦੀ ਹਕੂਮਤ ਨੂੰ ਕਹਿਣਾ ਕਿ ਪਾਪ ਕੀ ਜੰਜ ਲੈ ਕਾਬਲ ਧਾਇਆ ਜੋਰੀ ਮੰਗੇ ਦਾਨ ਵੇ ਲਾਲੋ। ਇਹ ਵੀ ਇਤਿਹਾਸਕ ਜਾਣਕਾਰੀ ਹੈ ਆਪ ਲਈ ਕਿ ਜਿਹੜਾ ਕਹਿੰਦੇ ਨਾ ਕਿ ਬਾਹਰੀ ਬਾਬਰ ਤੇ ਇਹ ਮੁਗਲ ਆਏ, ਇਹ ਵੱਖਰਾ ਵਿਸ਼ਾ ਹੈ। ਬਾਬਰ ਨੂੰ ਸੱਦਣ ਦੇ ਵਾਸਤੇ ਹਿੰਦੂ ਰਾਜਿਆਂ ਨੇ ਉਹਨੂੰ ਬੇਨਤੀ ਕੀਤੀ ਸੀ। ਪ੍ਰਮਾਣ ਹੈ ਇਤਿਹਾਸਕ, ਮੈਂ ਸਾਰੇ ਪ੍ਰਮਾਣ ਇਸ ਸਮੇਂ ਸੰਖੇਪ ਦੇ ਵਿੱਚ ਰੱਖਦਾ। ਅਕਬਰ ਉਸ ਰਾਜਗੱਦੀ ਤੇ ਬੈਠਾ, ਉਸ ਦੀ ਨੀਤੀ ਕੁਝ ਵੱਖਰੀ ਹੈ। ਜਹਾਂਗੀਰ ਨੇ ਨਕਸ਼ਬੰਦੀ ਫਿਰਕੇ ਦੇ ਨਾਲ ਮਿਲ ਕੇ ਇੱਕ ਦਬਸਤਾਨ ਮਜ਼ਾਹਿਬ ਦੇ ਵਿੱਚ ਇਹ ਗੱਲ ਕਹੀ ਕਿ ਗੋਇੰਦਵਾਲ ਦੇ ਕੋਲ ਇੱਕ ਝੂਠ ਦੀ ਦੁਕਾਨ ਹੈ, ਜਿਹੜੀ ਮੈਂ ਕਹਿੰਦਾ ਜਾਂ ਮੈਂ ਬੰਦ ਕਰਾ ਦਿਆਂ ਤੇ ਜਾਂ ਉਹਨੂੰ ਇਸਲਾਮ ਦੇ ਵਿੱਚ ਤਬਦੀਲ ਕਰ ਲਾਂ। ਹੁਣ ਸਾਡੇ ਪ੍ਰਚਾਰਕ, ਗੁਰਮਤਿ ਦੇ ਨਾਲ ਜੁੜੇ ਚਿੰਤਕ, ਇਤਿਹਾਸਕਾਰ ਇਸ ਗੱਲ ਨੂੰ ਜ਼ਰੂਰ ਗੌਰ ਕਰਨ ਕਿ ਕੀ ਕੇਵਲ ਤੇ ਕੇਵਲ ਚੰਦੂ ਦੀ ਧੀ ਦਾ ਰਿਸ਼ਤਾ ਇਨਕਾਰ ਕਰਕੇ ਨਾ ਲੈਣ ਕਰਕੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਹੈ?
ਅਸੀਂ ਬਹੁਤ ਉਹਨੂੰ ਸੰਕੀਰਣਤਾ ਵਿੱਚ ਲੈ ਆਂਦਾ। ਲੋਕ ਪ੍ਰਚਲਿਤ ਬੋਲੀ ਦੇ ਵਿੱਚ ਇੱਕ ਕਾਰਨ ਚੰਦੂ ਵੀ ਹੈ। ਪ੍ਰਚਲਿਤ ਇਤਿਹਾਸ ਦੇ ਵਿੱਚ ਪ੍ਰਮਾਣਿਕ ਰੂਪ ਦੇ ਵਿੱਚ ਇੱਕ ਕਾਰਨ ਮਹੇਸ਼ ਦਾਸ ਵੀ ਹੈ। ਆਪ ਜੀ ਦੀ ਜਾਣਕਾਰੀ ਲਈ, ਜਦੋਂ ਅਕਬਰ ਦੇ ਨੌ ਰਤਨਾਂ ਦੀ ਗੱਲ ਹੁੰਦੀ ਹੈ ਨਾ, ਤਾਂ ਅਕਸਰ ਇੱਕ ਸ਼ਬਦ ਵਰਤਿਆ ਜਾਂਦਾ ਹੈ ਬੀਰਬਲ, ਜਿਸ ਦੇ ਚਟਕਾਰੇ ਲੈ ਕੇ ਅਸੀਂ ਚੁਟਕਲੇ ਸੁਣਦੇ ਹਾਂ। ਮਹੇਸ਼ ਦਾਸ ਸਿੱਖੀ ਦਾ ਜਿੰਨਾ ਵਿਰੋਧੀ ਸੀ, ਇਤਿਹਾਸ ਦੇ ਵਿੱਚ ਉਸ ਦੀਆਂ ਅਨੇਕਾਂ ਮਿਸਾਲਾਂ ਮਿਲਦੀਆਂ ਨੇ, ਤੇ ਉਹਨੇ ਤਹੱਈਆ ਕੀਤਾ ਹੋਇਆ ਸੀ ਕਿ ਗੁਰੂ ਘਰ ਨੂੰ, ਸਿੱਖ ਧਰਮ ਨੂੰ ਮੈਂ ਖਤਮ ਕਰਨਾ, ਤੇ ਫੌਜਾਂ ਲੈ ਕੇ ਚੜ੍ਹਿਆ ਵੀ ਸੀ। ਉਸ ਦੀ ਮੌਤ ਜਿਵੇਂ ਹੋਈ, ਜਿਸ ਤਰ੍ਹਾਂ ਮਾਰਿਆ ਗਿਆ, ਜੋ ਉਹਦੀ ਦਸ਼ਾ ਹੋਈ, ਉਹ ਵੀ ਵੱਖਰਾ ਵਿਸ਼ਾ ਹੈ। ਸੁਲਹੀ ਨੇ ਜਿਵੇਂ ਅਟੈਕ ਕੀਤਾ, ਉਹ ਵੀ ਬੜਾ ਵਿਸਤਾਰ ਹੈ, ਗੁਰੂ ਸਾਹਿਬ ਨੇ ਗੁਰਬਾਣੀ 'ਚ ਪ੍ਰਮਾਣ ਵੀ ਦਿੱਤੇ ਨੇ। ਪਰ ਫਿਰ ਵਿਸ਼ੇ ਤੇ ਆਉਣੇ ਆ, ਦਿੱਲੀ ਦਾ ਅਹਿਲਕਾਰ ਚੰਦੂ ਬ੍ਰਾਹਮਣ। ਚੰਦੂ ਬ੍ਰਾਹਮਣ ਦੇ ਅੰਦਰ ਵੀ ਜੋ ਬ੍ਰਾਹਮਣਵਾਦੀ ਸੋਚ ਨੂੰ ਗੁਰੂ ਨਾਨਕ ਸਾਹਿਬ ਨੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕੱਤ, ਪਹਿਲੇ ਕਦਮ ਤੇ ਹੀ ਗੁਰੂ ਸਾਹਿਬ ਨੇ ਉਸ ਬ੍ਰਾਹਮਣੀ ਨਿਜ਼ਾਮ, ਮਨੂ ਸਮ੍ਰਿਤੀ ਜਾਂ ਉਹ ਸਾਰੇ ਤੰਤਰ ਨੂੰ ਖਤਮ ਕਰਨ ਦਾ ਤਹੱਈਆ ਕੀਤਾ ਸੀ। ਇਸੇ ਤਰ੍ਹਾਂ ਮੌਲਾਨਾਬਾਦ ਦੇ ਖਿਲਾਫ ਜਿਸ ਤਰੀਕੇ ਨਾਲ ਗੁਰਮਤਿ ਲਹਿਰ ਚੱਲੀ, ਉਹ ਪ੍ਰਤੱਖ ਸੀ। ਤੇ ਰਜਵਾੜਾ ਸ਼ਾਹੀ ਦਾ ਧੱਕਾ ਜਿਹੜਾ ਹੋ ਰਿਹਾ ਸੀ ਅਕਬਰ ਦੇ ਸਮੇਂ, ਕਿਸਾਨਾਂ ਦੇ ਉੱਪਰ ਮਾਲੀਆ ਮਾਫ ਕਰਾਉਣ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਇਤਿਹਾਸਕ ਭੂਮਿਕਾ ਸੀ। ਕਿਸਾਨਾਂ ਦੀ ਜਿਹੜੀ ਅਸੀਂ ਕਹਿੰਦੇ ਹਾਂ ਕਿ ਇਤਿਹਾਸ ਦੇ ਵਿੱਚ ਭਾਰਤ ਦੀ ਧਰਤੀ ਤੇ ਪਹਿਲੀ ਵਾਰ ਜੇਕਰ ਜਗੀਰੂ ਢਾਂਚੇ, ਜ਼ਿਮੀਂਦਾਰੀ ਢਾਂਚੇ ਚੋਂ ਆਜ਼ਾਦੀ ਤੇ ਨਿਜਾਤ ਜਿਹੜੀ ਹੈ ਹੋਈ ਹੈ, ਉਹ ਗੁਰੂ ਅਰਜਨ ਸਾਹਿਬ ਜੀ ਦੀ ਬਦੌਲਤ ਹੋਈ ਹੈ। ਇਹ ਇਤਿਹਾਸ ਹੈ। ਇੱਕ ਇੱਕ ਵਿਸ਼ਾ ਇੱਕ ਇੱਕ ਮੁਕੰਮਲ ਇਤਿਹਾਸ ਦੀ ਮੰਗ ਕਰਦਾ ਹੈ। ਪਰ ਜਿਹੜੀ ਵੱਡੀ ਗੱਲ ਜਦੋਂ ਇਹ ਵਾਪਰਦੀ ਹੈ ਕਿ ਜਹਾਂਗੀਰ ਨਕਸ਼ਬੰਦੀ ਇਸਲਾਮਿਕ ਧਿਰ ਨੂੰ ਆਪਣੇ ਨਾਲ ਜੋੜਨ ਤੇ ਆਪਣੇ ਨਾਲ ਉਹਨਾਂ ਸਾਰੀਆਂ ਤਾਕਤਾਂ ਨੂੰ ਇਕਮੁੱਠ ਕਰਨ ਲਈ ਸਭ ਤੋਂ ਪਹਿਲਾਂ ਉਹ ਨਿਸ਼ਾਨਾ ਬਣਾਉਂਦਾ, ਖੁਸਰੋ ਦੇ ਜਿੰਨੇ ਬਾਗੀ ਸਾਥੀ ਸਨ ਉਹਨਾਂ ਨੂੰ ਕੱਲੇ-ਕੱਲੇ ਕਰਕੇ ਮਾਰਿਆ ਜਾਂਦਾ ਜਿਹੜੇ ਪਨਾਹ ਦਿੰਦੇ ਸਨ। ਇਹ ਵੀ ਗੱਲ ਸੱਚ ਹੈ ਕਿ ਗੁਰੂ ਸਾਹਿਬ ਦਾ ਸਿਧਾਂਤ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਚਾਹੇ ਉਹ ਬਾਗੀ ਹੈ, ਸੱਤਾ ਜੇ ਜ਼ਾਲਮ ਹੈ, ਤੇ ਉਹ ਜ਼ਾਲਮ ਸੱਤਾ ਨੂੰ ਜਦੋਂ ਵੀ ਮੌਕਾ ਮਿਲਦਾ ਹੈ, ਉਹ ਲੋਕਾਂ ਤੇ ਜ਼ੁਲਮ ਕਰਦੀ ਹੈ, ਤੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਰਾਜਸ਼ੀ ਮੁਕੱਦਮ ਕੁੱਤੇ। ਤੇ ਗੁਰੂ ਸਾਹਿਬ ਜੇ ਕਹਿੰਦੇ ਨੇ, ਫਰਮਾਨ ਕਰਦੇ ਨੇ, ਤਾਂ ਉਹਨੂੰ ਇੰਪਲੀਮੈਂਟ ਵੀ ਕਰਨਗੇ। ਜੇ ਤਖਤ ਰਾਜਾ ਸੋ ਬਹੇ ਜੇ ਤਖਤੇ ਲਾਇਕ ਹੋਈ ਦਾ ਫਰਮਾਨ ਹੈ, ਤਾਂ ਫਿਰ ਜੇ ਖੁਸਰੋ ਤਖਤ ਦੇ ਲਾਇਕ ਉਸ ਸਮੇਂ ਹੋਵੇ ਤੇ ਉਹ ਸ਼ਰਨ ਦੇ ਵਿੱਚ ਆਵੇ, ਉਹ ਕਹੇ ਕਿ ਮੈਂ ਮਨੁੱਖਤਾ ਦੀ ਸੇਵਾ ਕਰਾਂਗਾ, ਤਾਂ ਗੁਰੂ ਘਰ ਤੋਂ ਤਾਂ ਇਨਕਾਰ ਹੈ ਨਹੀਂ। ਸੋ ਜਦੋਂ ਅਸੀਂ ਇਸ ਗੱਲ ਨੂੰ ਵੀ ਕੁਝ ਸਰੋਤਾਂ ਨਾਲ ਰੱਦ ਕਰ ਦਿੰਦੇ ਹਾਂ, ਨਾ ਜੀ ਇਹ ਖੁਸਰੋ ਵਾਲੀ ਗੱਲ ਜਿਹੜੀ ਹੈ ਇਹਨੂੰ ਨਾ ਇਤਿਹਾਸ ਦੇ ਵਿੱਚ ਜੋੜੋ ਕਿ ਗੁਰੂ ਸਾਹਿਬ ਨੇ ਪਨਾਹ ਦਿੱਤੀ ਸੀ, ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜੇ ਖੁਸਰੋ ਵੀ ਕਹਿੰਦਾ ਕਿ ਮੈਂ ਸੂਫੀਆਨਾ ਢੰਗ ਨਾਲ ਰਾਜ ਕਾਇਮ ਕਰਾਂਗਾ ਤੇ ਗੁਰੂ ਸਾਹਿਬ ਦੀ ਸ਼ਰਨ ਚ ਆਉਂਦਾ, ਕੋਈ ਹਰਜ ਨਹੀਂ ਹੈ। ਪਰ ਜਹਾਂਗੀਰ ਨੂੰ ਬਹਾਨਾ ਚਾਹੀਦਾ ਸੀ ਤੇ ਜਹਾਂਗੀਰ ਤੁਜ਼ਕੇ ਜਹਾਂਗੀਰੀ ਦੇ ਵਿੱਚ ਲਿਖਦਾ ਹੈ ਕਿ ਮੈਂ ਫੈਸਲਾ ਕੀਤਾ ਬਾ ਸਿਆਸਤ ਬਾ ਜਾਸਾਂ, ਜਾਸਾਂ ਕਾਨੂੰਨ ਚੰਗੇਜ਼ ਖਾਂ ਮੰਗੋਲੀਆਂ ਦਾ। ਮੰਗੋਲੀ ਇੱਕ ਧਾਰਮਿਕ ਸ਼ਖਸੀਅਤ ਨੂੰ ਖਤਮ ਕਰਨ ਦੇ ਵਾਸਤੇ ਇੱਕ ਕਾਨੂੰਨ ਦੀ ਘਾੜਤ ਉਹਨਾਂ ਨੇ ਕੀਤੀ ਹੈ ਕਿ ਜਦੋਂ ਕਿਸੇ ਫਕੀਰ ਨੂੰ ਮਾਰਿਆ ਜਾਵੇ ਤਾਂ ਉਸ ਦਾ ਲਹੂ ਧਰਤੀ ਤੇ ਨਾ ਡੁੱਲੇ, ਕਿਉਂਕਿ ਇੱਕ ਬੂੰਦ ਡੁੱਲੇਗੀ ਤਾਂ ਫਿਰ ਹਜ਼ਾਰਾਂ ਹੋਰ ਜਨਮਣਗੇ। ਹੁਣ ਜਹਾਂਗੀਰ ਇਸਲਾਮ ਦੇ ਸ਼ਰੀਅਤ ਮੁਤਾਬਕ ਗੁਰੂ ਸਾਹਿਬ ਨੂੰ ਸ਼ਹੀਦ ਨਹੀਂ ਕਰਦਾ। ਰਾਜਨੀਤੀ ਦੇਖੋ ਜਹਾਂਗੀਰ ਦੀ, ਕਿਉਂਕਿ ਉਹ ਕੁੱਖੋਂ ਜੰਮਿਆ ਰਾਜਪੂਤਾਨੀ ਦੇ, ਉਹਦੇ ਸਬੰਧ ਰਾਜਪੂਤਾਂ ਨਾਲ, ਅੱਗੇ ਜਿੰਨੇ ਚੱਲਦੇ ਆ ਸਾਰੇ ਹਿੰਦੂ ਪਹਾੜੀ ਰਾਜੇ ਉਹਦੇ ਨਾਲ ਨੇ। ਉਹ ਨਹੀਂ ਚਾਹੁੰਦਾ ਕਿ ਕਿਸੇ ਤਰੀਕੇ ਨਾਲ ਸ਼ਰੀਅਤ ਦਾ ਜਿਹੜਾ ਕਾਨੂੰਨ ਮੈਂ ਲਾਗੂ ਕਰਕੇ ਇਹਨਾਂ ਨੂੰ ਸ਼ਹੀਦ ਕਰਾਂ। ਉਹ ਜਾ ਕੇ ਯਾਸਾ ਕਾਨੂੰਨ ਦੇ ਅਨੁਸਾਰ ਮੁਰਤਜ਼ਾ ਖਾਨ ਨੂੰ ਕਹਿੰਦਾ ਕਿ ਇਹਨਾਂ ਨੂੰ ਸ਼ਹੀਦ ਕਰੋ, ਕਿਉਂਕਿ ਇਹ ਮੰਨਦੇ ਨਹੀਂ। ਗੁਰੂ ਸਾਹਿਬ ਨੂੰ ਜਦੋਂ ਬੁਲਾਇਆ ਗਿਆ, ਗੁਰੂ ਸਾਹਿਬ ਨੂੰ ਕਿਹਾ ਗਿਆ ਤੁਸੀਂ ਇਸਲਾਮ ਕਬੂਲ ਕਰ ਲਓ, ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ। ਪਰ ਇੱਥੇ ਲਾਈਨਾਂ ਦੇ ਵਿਚਕਾਰ ਵੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਜਹਾਂਗੀਰ ਆਪਣੀ ਤੁਜ਼ਕੇ ਜਹਾਂਗੀਰੀ ਚ ਲਿਖਦਾ ਹੈ ਕਿ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਾਉਣ ਲਈ ਕੋਈ ਵੀ ਬਹਾਨਾ, ਇਹ ਸ਼ਬਦ ਹੈ ਐਕਸਕਿਊਜ਼ ਬਣਾ ਕੇ ਵੀ ਕਿਵੇਂ ਵੀ ਹੋਵੇ ਮੈਂ ਚਾਹੁੰਦਾ ਸੀ ਕਿ ਕਤਲ ਕੀਤਾ ਜਾਵੇ। ਉਧਰ ਜ਼ੁਬੇਰ ਜਿਹੜਾ ਫਾਦਰ ਜ਼ੁਬੇਰ ਜਿਹੜਾ ਉਸ ਵੇਲੇ ਪੁਰਤਗਾਲੀ ਆ ਰਿਹਾ, ਉਹ ਵੀ ਹਵਾਲੇ ਦਿੰਦਾ ਕਿ ਇਹ ਸ਼ਹਾਦਤ ਹੋਈ ਤੇ ਕਿੰਨਾ ਪ੍ਰਸੰਗਾਂ 'ਚ ਹੋਈ ਹੈ। ਖਾਲਸਾ ਜੀ, ਇਹਨਾਂ ਲਾਈਨਾਂ ਨੂੰ ਸਮਝਣ ਤੇ ਇਹਨਾਂ ਨੂੰ ਵਿਚਾਰਨ ਦਾ ਜਿਹੜਾ ਮੁੱਖ ਪ੍ਰਯੋਜਨ ਕੀ ਹੈ? ਇੱਕ ਤਾਂ ਇਹ ਕਿ ਸਥਾਪਤੀ ਜਿਹੜੀ ਚਾਹੇ ਉਹ ਰਾਜਵਾੜਾ ਸ਼ਾਹੀ ਸੀ, ਚਾਹੇ ਉਹ ਲਵਾਣ ਮਲਾਣਾ ਸੀ ਤੇ ਚਾਹੇ ਬ੍ਰਾਹਮਣ, ਉਹਨਾਂ ਸਾਰੀਆਂ ਤਾਕਤਾਂ ਦੇ ਨਾਲ ਜਿਹੜਾ ਸਿੱਧਾ ਸਿੱਖੀ ਦਾ ਜਿਹੜਾ ਸੰਵਾਦ ਚੱਲ ਰਿਹਾ ਹੈ, ਉਹ ਸੰਵਾਦ ਜਿਹੜਾ ਹੈ ਕਿਸੇ ਨੂੰ ਮਨਜ਼ੂਰ ਨਹੀਂ ਸੀ। ਤੇ ਸੰਵਾਦ ਦਾ ਇੱਕੋ ਇੱਕ ਆਧਾਰ ਹੈ, ਉਹ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇੱਕੋ ਇੱਕ ਸਭ ਤੋਂ ਵੱਡਾ ਕਾਰਨ ਗੁਰੂ ਅਰਜਨ ਸਾਹਿਬ ਸੋਲਾਂ ਸੌ ਚਾਰ ਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਨੇ ਤੇ ਸੋਲਾਂ ਸੌ ਛੇ ਨੂੰ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ। ਕਿੰਨਾ ਉਸ ਵੇਲੇ ਜਿਹੜੀਆਂ ਤਾਕਤਾਂ ਦਾ ਜਿਉਂ ਹੀ ਗੁਰੂ ਗ੍ਰੰਥ ਸਾਹਿਬ ਦਾ, ਪੋਥੀ ਸਾਹਿਬ ਦਾ ਆਗਮਨ ਹੁੰਦਾ ਨਾ, ਇੱਕ ਇੱਕ ਪਲ, ਇੱਕ ਇੱਕ ਦਿਨ ਸਿਆਸੀ ਹਕੂਮਤ, ਜ਼ੁਲਮ ਜਿਹੜਾ ਉਸ ਵੇਲੇ ਰਾਜੇ ਦਾ ਸੀ, ਵਿਰੋਧ ਜਿਹੜਾ ਬ੍ਰਾਹਮਣ ਦਾ ਸੀ, ਮੁਲਾਣੇ ਦੀ ਜਿਹੜੀ ਸੱਤਾ ਸੀ, ਸਾਰੀਆਂ ਆ ਕੇ ਘੇਰਾ ਪਾ ਲੈਂਦੀਆਂ ਸਿੱਖੀ ਨੂੰ। ਤੇ ਉਸ ਵੇਲੇ ਸਿੱਖੀ ਤੇ ਜਿਹੜਾ ਇਹ ਹਮਲਾ ਹੁੰਦਾ ਹੈ, ਇਹ ਹਮਲਾ ਹੀ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖੀ ਤੇ ਦੂਜੀ ਵਾਰ ਮੁਗਲੀਆ ਹਕੂਮਤ ਤੋਂ ਬਾਅਦ ਬ੍ਰਾਹਮਣਵਾਦੀ ਹਕੂਮਤ ਨੇ ਕੀਤਾ ਹੈ। ਖਾਲਸਾ ਜੀ, ਇਤਿਹਾਸ ਨਿਰੰਤਰਤਾ ਨਾਲ ਦੇਖਿਓ। ਅਖੀਰ 'ਚ ਇਹੀ ਬੇਨਤੀ ਹੈ ਕਿ ਜੇਕਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਮੁਗਲੀਆ ਹਕੂਮਤ ਨੂੰ ਵਿਰੋਧ ਸੀ, ਤਾਂ ਵਿਰੋਧ ਅਜੋਕੀ ਸਟੇਟ ਨੂੰ ਵੀ ਹੈ। ਕਿਉਂ? ਕਿਉਂਕਿ ਇੱਕੋ ਵਰਤਾਂਤ ਗੁਰੂ ਗ੍ਰੰਥ ਸਾਹਿਬ ਦਾ ਹੈ, ਉਹ ਹੈ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਇੱਕੋ ਸਿਧਾਂਤ ਹੈ ਕਿ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਮਨੁੱਖੀ ਜੀਵਨ, ਅਧਿਆਤਮਿਕ ਚਿੰਤਨ ਸਾਰਾ ਹੀ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਕਿ ਕਿਸੇ ਵਿਤਕਰੇ, ਰੰਗ, ਨਸਲ, ਭੇਦ, ਜ਼ੁਲਮ, ਜ਼ਬਰ, ਧੱਕੇ ਦੇ ਖਿਲਾਫ ਇਕਾਗਰ ਤੇ ਇਕਮੁੱਠ ਹੋ ਕੇ। ਇੱਕ ਈਸ਼ਵਰਵਾਦ ਇਹਨਾਂ ਦਾ ਇਸਲਾਮਿਕ ਸੀ, ਬਹੁ ਈਸ਼ਵਰਵਾਦ ਹਿੰਦੂ ਮਤ ਦਾ ਸੀ, ਪਰ ਸਰਬ ਈਸ਼ਵਰਵਾਦ ਹਰੇਕ ਦੇ ਵਿੱਚ ਹੀ ਰੱਬ, ਇਹ ਸਿੱਖੀ ਦਾ ਸਿਧਾਂਤ ਹੈ। ਦੋਨਾਂ ਤੋਂ ਲਹਿਦਾ, ਨਾ ਹਮ ਹਿੰਦੂ ਨਾ ਮੁਸਲਮਾਨ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਬਾਰੇ ਅਖੀਰ 'ਚ ਮੈਂ ਕੇਸਰ ਸਿੰਘ ਛਿੱਬਰ ਦੇ ਇਹਨਾਂ ਸ਼ਬਦਾਂ ਦੇ ਨਾਲ ਸਮਾਪਤੀ ਕਰਾਂਗਾ। ਇੱਕ ਗੱਲ ਬੜੀ ਵਿਚਾਰਨ ਵਾਲੀ ਹੈ ਕਿ ਜਿਹੜੇ ਸ਼ਹੀਦਾਂ ਦੇ ਸਿਰਤਾਜ ਸ਼ਬਦ ਅਸੀਂ ਵਰਤਦੇ ਹਾਂ, ਉਹ ਇੱਕ ਬਹੁਤ ਵਿਚਾਰਨ ਵਾਲਾ ਅਲੱਗ ਵਿਸ਼ਾ ਕਿ ਕਿਵੇਂ ਸਾਡੀ ਇਹ ਸ਼ਹਾਦਤ ਪਰੰਪਰਾ ਦੀ ਆਰੰਭਤਾ ਹੁੰਦੀ ਹੈ, ਕਿਵੇਂ ਗੁਰੂ ਤੇਗ ਬਹਾਦਰ ਜੀ ਤੇ ਬਾਅਦ ਦੇ ਵਿੱਚ, ਤੇ ਕਿਸ ਤਰ੍ਹਾਂ ਜਸਵੰਤ ਸਿੰਘ ਖਾਲੜਾ ਵਰਗੇ ਕੈਨੇਡਾ ਦੀ ਧਰਤੀ ਤੇ ਇਹ ਗੱਲ ਕਹਿੰਦੇ ਨੇ, ਕੋਈ ਇੱਥੇ ਆ ਕੇ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ, ਤੇ ਮੈਂ ਬੇਨਤੀ ਕਰਦਾ ਸ਼ਹਾਦਤ ਮੰਗਦਾ। ਸ਼ਹਾਦਤ ਅੱਜ ਦੇ ਦਿਨ ਪਿਤਾ ਦਿਹਾੜਾ ਅਸੀਂ ਮਨਾਉਣੇ ਵੀ ਆ, ਪਰ ਅੱਜ ਦੇ ਦਿਨ ਸਾਡੇ ਹੀ ਨੌਜਵਾਨ ਵੀਰ ਭਾਈ ਹਰਦੀਪ ਸਿੰਘ ਨਿੱਝਰ ਦੀ ਪਿਛਲੇ ਸਾਲ ਪਿਤਾ ਦਿਵਸ ਤੇ ਸ਼ਹਾਦਤ ਹੁੰਦੀ ਹੈ। ਇਹ ਸ਼ਹਾਦਤ ਜਿਹੜੀ ਹੈ ਗੁਰੂ ਸਾਹਿਬ ਦੀ ਜਿਹੜੀ ਇਹ ਚਲਾਈ ਹੋਈ ਇੱਕ ਮਹਾਨ ਪਰੰਪਰਾ, ਇਹ ਸਿੱਖੀ ਦੀ ਟ੍ਰੈਡੀਸ਼ਨ ਦੇ ਵਿੱਚ ਬਿਲਕੁਲ ਵੱਖਰੀ ਹੈ, ਮਾਣ ਹੈ। ਇਹ ਉਹ ਨਹੀਂ ਕਿ ਜਿਸਮ ਨੂੰ ਜਿਹੜਾ ਜ਼ੁਲਮ ਹੋ ਰਿਹਾ ਉਸ ਦੇ ਨਾਲ ਜਿਹੜੀ ਰੂਹ ਹੈ, ਰੂਹ ਤਾਂ ਰੱਬ ਦਾ ਰੂਪ ਹੈ, ਤੇ ਰੂਹ ਆਤਮਾ ਪਰਮਾਤਮਾ ਖੁਦ ਜਿਹੜੇ ਆ, ਜਿਸ ਤਰ੍ਹਾਂ ਗੁਰਬਾਣੀ 'ਚ ਇਹ ਹੈ ਬਾਰ-ਬਾਰ ਆਉਂਦਾ ਭੱਟਾਂ ਦੇ ਸਵਈਏ 'ਚ, ਗੁਰੂ ਅਰਜਨ ਪ੍ਰਤੱਖ ਹਰ ਗੁਰੂ ਅਰਜਨ ਆਪ ਰੱਬ ਨੇ, ਗੁਰੂ ਗ੍ਰੰਥ ਸਾਹਿਬ ਸਾਡੇ ਲਈ ਰੱਬ ਨੇ। ਜਦੋਂ ਕੇਸਰ ਸਿੰਘ ਛਿੱਬਰ ਲਿਖਦੇ ਨੇ ਬੰਸਾਵਲੀ ਪਾਤਸ਼ਾਹੀ ਦਸਵੀਂ ਇੱਕ ਸੌ ਸੈਂਤੀ ਤੋਂ ਇੱਕ ਸੌ ਉਨਤਾਲੀ ਬੰਦ ਦੇ ਵਿੱਚ ਕਿ ਗੁਰੂ ਸਾਹਿਬ ਨੂੰ ਰਾਵੀ ਦੇ ਕੰਢੇ ਸਿਰ ਤੇ ਰੇਤ ਪਾ ਕੇ ਹਰ ਤੋਂ ਵੱਧ ਜਿਹੜਾ ਹੈ ਉਸ ਸਮੇਂ ਦੀ ਹਕੂਮਤ ਨੇ ਜ਼ਬਰ ਢਾਉਂਦਿਆਂ ਹੋਇਆਂ ਜੋ ਵੀ ਉਸ ਵੇਲੇ ਕੀਤਾ, ਉਸ ਨੂੰ ਇੱਕ ਅਸੀਂ ਕਰੁਣਾ ਰਸ ਦੇ ਵਿੱਚ ਨਾ ਵੀ ਲਿਜਾਂਦੇ ਹੋਈਏ, ਇੱਕ ਪ੍ਰਮਾਣਿਕ ਰੂਪ ਦੇ ਵਿੱਚ ਜ਼ਰੂਰੀ ਹੈ, ਇਤਿਹਾਸ ਨੂੰ ਜਾਣਨਾ ਜ਼ਰੂਰੀ ਹੈ, ਮਨ ਨੂੰ ਮਜ਼ਬੂਤ ਕਰਕੇ ਦੇਖੀਏ, ਕਿਉਂਕਿ ਗੁਰੂ ਸਾਹਿਬ ਤਾਂ ਆਪ ਹੈ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਉਹ ਤਾਂ ਉਸ ਅਵਸਥਾ ਦੇ ਨੇ, ਪਰ ਦੇਖੀਏ ਜਿਸਮ ਤਾਂ ਜਿਸਮ ਹੈ ਨਾ, ਉਸ ਜਿਸਮ ਨੂੰ ਜਿਸ ਤਰੀਕੇ ਨਾਲ ਜੋ ਕਹਿਰ ਢਾਇਆ ਗਿਆ, ਇਸ ਨੂੰ ਇੱਕੋ ਸ਼ਬਦ ਦੇ ਵਿੱਚ ਬਿਆਨ ਕਰਦੇ ਹੋਏ ਕਿ ਰਾਵੀ ਦੇ ਕੰਢੇ ਚਾਰ ਦਿਨ ਗੁਰੂ ਅਰਜਨ ਸਾਹਿਬ ਤੇ ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਤਸ਼ੱਦਦ ਕੀਤਾ ਗਿਆ ਤੇ ਅਖੀਰ ਦੇ ਵਿੱਚ ਜਦੋਂ ਸਰੀਰ ਪੂਰੀ ਤਰ੍ਹਾਂ ਨਿਢਾਲ ਹੋਇਆ, ਫਿਰ ਵੀ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ, ਤਨ ਮਨ ਕਾਟ ਕਾਟ ਸਭ ਆਪਰ ਅਰਪੀ ਵਿੱਚ ਅਗਨੀ ਆਪ ਜਲਾਈ। ਇਹੀ ਗੁਰੂ ਸਾਹਿਬ ਦੇ ਪ੍ਰਮਾਣ ਨੇ। ਤਾਂ ਫਿਰ ਪੱਥਰ ਮਾਰ ਕੇ ਇਹ ਕਿਹਾ ਗਿਆ ਕਿ ਜਿਹੜਾ ਵੀ ਰਾਹੀ ਜਾਵੇ, ਤੇ ਉਹ ਕੇਸਰ ਸਿੰਘ ਛਿੱਬਰ ਜੀ ਲਿਖਦੇ ਨੇ ਪੂਰਾ ਬਿਰਤਾਂਤ, ਸਭ ਤੋਂ ਮੌਲਿਕ ਪ੍ਰਮਾਣਿਕ ਪਹਿਲੇ ਇੱਕ ਸਰੋਤਾਂ ਦੇ ਵਿੱਚੋਂ ਇੱਕ ਸਰੋਤ ਹੈ ਕਿ ਇਹ ਕਿਹਾ ਗਿਆ ਕਿ ਜਿਹੜਾ ਲੰਘੇ ਇਹ ਪੱਥਰ ਜਿਹੜਾ ਇਹਨਾਂ ਤੇ ਮਾਰੇ, ਸਰੀਰ ਤੇ ਪੱਥਰ ਵੱਜ ਰਹੇ ਨੇ, ਅਖੀਰ 'ਚ ਇੱਕ ਪੱਥਰ ਜਿਹੜਾ ਸੀ ਉਹ ਜਦੋਂ ਗੁਰੂ ਸਾਹਿਬ ਦੇ ਸਰੀਰ ਨਾਲ ਟਕਰਾਇਆ ਤੇ ਉਹ ਦੇਹ ਸਵਾਸ ਛੱਡ ਕੇ ਆਤਮਾ ਜਿਹੜੀ ਹੈ ਵਾਹਿਗੁਰੂ ਦੇ ਨਾਲ ਲੀਨ ਹੋ ਗਈ। ਜੋ ਅਸੀਂ ਅਕਸਰ ਇਹ ਪੜ੍ਹਦੇ ਹਾਂ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਰਮਾਨ ਹੈ ਕਿ ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੋ ਮੇਲ। ਗੁਰੂ ਸਾਹਿਬ ਨੇ ਸਾਡੇ ਲਈ ਫਰਮਾਨ ਕੀਤਾ, ਪਰ ਸਤਿਗੁਰੂ ਨੇ ਆਪ ਇਸ ਦੇਹ ਨੂੰ ਛੱਡ ਕੇ ਆਪਣੇ ਜਿਹੜੇ ਪਰਮਾਤਮਾ ਦੇ ਰੂਪ ਦੇ ਵਿੱਚ ਲੀਨ ਹੋ ਗਏ ਤੇ ਉਸ ਤੋਂ ਬਾਅਦ ਉਹੀ ਪੱਥਰ ਉਹਨਾਂ ਦੇ ਸਰੀਰ ਨਾਲ ਬੰਨੇ ਗਏ ਤੇ ਰਾਵੀ ਦੇ ਵਿੱਚ ਦੇਹ ਜਿਹੜੀ ਹੈ ਰੋੜ ਦਿੱਤੀ ਗਈ, ਕਿਉਂਕਿ ਸਰੀਰ ਕਿਤੇ ਪਾਣੀ ਦੇ ਵਿੱਚ ਵਹਾਅ ਦੇ ਵਿੱਚ ਉੱਪਰ ਨਾ ਆਵੇ। ਤੇ ਸਾਡੇ ਲਈ ਉਹ ਰਾਵੀ ਵੀ ਸਾਡੇ ਲਈ ਸਤਿਕਾਰ ਹੈ, ਸਾਡੇ ਲਈ ਲਾਹੌਰ ਵੀ ਓਨਾ ਹੀ ਪਿਆਰਾ। ਦਿੱਲੀ 'ਚ ਗੁਰੂ ਤੇਗ ਬਹਾਦਰ ਸ਼ਹੀਦ ਨੇ, ਲਾਹੌਰ ਦੇ ਵਿੱਚ ਗੁਰੂ ਅਰਜਨ ਸਾਹਿਬ ਸ਼ਹੀਦ ਨੇ। ਸਾਡੀ ਸਿੱਖਾਂ ਦੀ ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਗੁਰੂ ਅਰਜਨ ਸਾਹਿਬ ਜੀ ਦੇ ਇਸ ਸਾਡੇ ਰੱਬ ਦੇ ਨਾਲ ਸਾਨੂੰ ਜੋੜਨ ਲਈ ਅਸੀਂ ਕੋਟਾਨ ਕੋਟ ਰੋਮ ਰੋਮ ਤੋਂ ਧੰਨਵਾਦੀ ਹੁੰਦੇ ਹੋਏ ਇੱਕੋ ਹੀ ਅਰਦਾਸ ਕਰੀਏ ਕਿ ਅੱਜ ਤੋਂ ਬਾਅਦ ਜੀਵਨ 'ਚ ਸਾਡਾ ਇਹੀ ਆਧਾਰ ਹੋਵੇ ਕਿ ਗੁਰ ਪਰਮੇਸ਼ਰ ਇੱਕੋ ਜਾਣ ਤੇ ਦੂਸਰਾ ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਪਰਮੇਸ਼ਰ ਕਾ ਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਸਾਹਿਬ ਨੇ ਬਹੁਤ ਵੱਡਮੁੱਲੀ ਤੇ ਡੂੰਘੀ ਜਾਣਕਾਰੀ।